Firozpur ਦੇ ਪਿੰਡ ਚੰਗਾਲੀ ਕਦੀਮ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਜਿੱਥੇ 15 ਦੇ ਕਰੀਬ ਹਥਿਆਰਬੰਦ ਗੁੰਡਿਆਂ ਨੇ ਸ਼ਰੇਆਮ ਘਰ ਦੇ ਬਾਹਰ ਆ ਕੇ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕੁੱਟਿਆ ਹੈ ਤੇ ਅਧਮਰਾ ਕਰਕੇ ਸੁੱਟ ਗਏ। ਮਸਲਾ ਪੈਸੇ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਹੈ। ਗੁੰਡਾਗਰਦੀ ਦੀ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋਈ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਇਹ 4 ਸਾਲ ਤੋਂ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ। ਅਸੀਂ ਇਹਨਾਂ ਦੇ ਘਰ ਮੋਹਤਬਰ ਦੇ ਹਿਸਾਬ ਤੇ ਜਾਂਦੇ ਰਹੇ ਹਾਂ। ਇਹ ਸਾਨੂੰ ਆਂਹਦਾ ਰਿਹਾ ਵੀ ਮੈਂ ਅੱਜ ਦੇ ਦਿੰਦਾ, ਕੱਲ੍ਹ ਦੇ ਦਿੰਦਾ। ਆਖਰ ਇਹਨੇ ਜਵਾਬ ਦੇ ਦਿੱਤਾ ਵੀ ਮੈਂ ਪੈਸੇ ਨਹੀਂ ਦੇਣੇ, ਮੇਰੇ ਨਾਲ ਜੋ ਕਰਨਾ ਕਰ ਲੈ। ਉਸ ਤੋਂ ਬਾਅਦ ਇਹ ਪੈਸੇ ਪੁੱਛਦਾ ਰਿਹਾ। ਉਸ ਦਿਨ ਇਹ ਪੈਲੀ ਵਾਹੁੰਦਾ ਸੀ, ਮੇਰੀ ਪੈਲੀ ਇਹਨੇ ਠੇਕੇ ਤੇ ਲਈ। ਉੱਥੇ 8-10 ਜਣੇ ਰਫਲਾਂ ਲੈ ਕੇ ਆਏ ਆ ਤੇ ਇਹਦੇ ਮਗਰ ਦੋ ਟਰੈਕਟਰ ਲਾਏ ਇਹਨਾਂ। ਇਹ ਟਰੈਕਟਰ ਭਜਾ ਕੇ ਤੇ ਇੱਧਰ ਸਾਡੇ ਘਰ ਵੱਲ ਨੂੰ ਆ ਗਿਆ ਤੇ ਉਹ ਆਪਦਾ ਬਚਾਅ ਕਰਨ ਲਈ ਉੱਥੋਂ ਇਹ ਵਾਪਸ ਮੁੜ ਗਏ ਆ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਫੇਰ ਕਿਹਾ ਵੀ ਮਕਾਲ ਨਾ ਪਾਓ, ਬਹਿ ਕੇ ਜੇ ਕੋਈ ਗੱਲ ਹੈਗੀ ਤੇ ਆਪਦੀ ਕਰ ਲਓ। ਉਸ ਤੋਂ ਬਾਅਦ ਇਹ ਕੁਲਬੀਰ ਜੀਰੇ ਕੋ ਗਏ ਆ, ਉੱਥੋਂ ਉਹਨੇ ਬੰਦੇ ਘੱਲੇ ਆ ਤੇ ਬੰਦੇ 15-20 ਲੈ ਕੇ ਪੰਜਾਂ ਗੱਡੀਆਂ ਦੇ ਆ ਕੇ ਤੇ ਇੱਥੇ ਆ ਕੇ ਕੁੱਟਮਾਰ ਕਰਕੇ ਤੇ ਆਂਹਦੇ ਅੱਜ ਤੈਨੂੰ ਚੰਗੀ ਤਰ੍ਹਾਂ ਹੀ ਪੈਸੇ ਦਿੰਨੇ ਆ, ਤੇ ਇਹ ਮਾਰ ਕੇ ਉਹਨੂੰ ਸੁੱਟ ਗਏ।
ਹਾਂਜੀ, ਇਹ ਮੇਰੇ ਘਰ ਵਾਲੇ ਤੇ ਹਮਲਾ ਹੋਇਆ। ਪਹਿਲਾਂ ਬਾਹਰ ਉਹ ਗਲ ਪਏ ਸੀਗੇ ਉਹਨਾਂ ਦੇ, ਤੇ ਉਹ ਜਦੋਂ ਘਰੇ ਆਏ, ਇੱਥੇ ਘਰੇ ਆਪਦੇ ਬਚਾਅ ਲਈ ਆ ਰਹੇ ਸੀ ਤੇ ਮਗਰ ਪੰਜ ਛੇ ਗੱਡੀਆਂ ਲੱਗੀਆਂ ਸੀ, 15-20 ਬੰਦੇ ਸੀ ਵਿੱਚ, ਸਾਰੇ ਹਥਿਆਰ ਲੈ ਕੇ ਉਹ ਆਏ ਨੇ। ਉਹਨਾਂ ਕੋਲ ਬੰਦੂਕਾਂ ਸੀ, ਰਿਵਾਲਵਰ ਸੀਗੇ, ਤੇ ਉਹ ਇੱਥੇ ਸਾਰੇ ਉਹਨਾਂ ਦੇ ਗਲ ਪਏ। ਜਦੋਂ ਉਹਨਾਂ ਰੌਲਾ ਪਾਇਆ, ਅਸੀਂ ਬਾਹਰ ਨਿਕਲੇ ਆ ਤੇ ਸਾਨੂੰ ਅੱਗੋਂ ਬੰਦੂਕ ਲੈ ਕੇ ਪਏ ਤੇ ਅਸੀਂ ਘਰੋਂ ਨਿਕਲੇ। ਮੇਰੇ ਜੇਠ ਜੀ ਆ ਗਏ ਅੱਗੇ, ਤਾਇਆ ਜੀ ਦੇ ਇਹਨਾਂ ਦੇ ਪੁੱਤ, ਉਹ ਅੱਗੇ ਆਏ ਸੀ ਤੇ ਉਹਨਾਂ ਨੂੰ ਰਿਵਾਲਵਰ ਲੈ ਕੇ, ਬੰਦੂਕ ਲੈ ਕੇ ਅੱਗੋਂ ਦੀ ਪਏ। ਉਹ ਆਪਦੇ ਬਚਾਅ ਲਈ ਫਿਰ ਉਹਨਾਂ ਰੌਲਾ ਪਾਇਆ ਤੇ ਸਾਰੇ ਅਸੀਂ ਬੁੜੀਆਂ ਬੰਦੇ ਜਿੰਨੇ ਸੀ ਘਰ ਫਿਰ ਨਿਕਲੇ ਤੇ ਉਹ ਉਹਨਾਂ ਕੋਲ ਸਾਰੇ ਹਥਿਆਰ ਸੀ, ਕਿਰਪਾਨਾਂ ਵਗੈਰਾ ਨਾਲ ਉਹਨਾਂ ਇੰਨੇ ਬੇਰਹਿਮੀ ਨਾਲ ਕੁੱਟਿਆ। ਸਾਡੇ ਸਾਰੇ ਕੈਮਰੇ ਲੱਗੇ, ਸਾਡੀ ਸਾਰੀ ਉਹਦੇ ਵਿੱਚ ਰਿਕਾਰਡਿੰਗ ਆ ਰਹੀ ਹੈ ਉਵੇਂ ਹੀ, ਤੇ ਇਹਨਾਂ ਬੇਰਹਿਮੀ ਨਾਲ ਉਹਨਾਂ ਦੀ ਸਾਰੀ ਬਾਂਹ, ਸਾਰਾ ਸੱਜਾ ਪਾਸਾ ਸਾਰਾ ਉਹਨਾਂ ਨੇ ਤੋੜ ਦਿੱਤਾ ਤੇ DMC ਪਏ ਨੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਕੋਈ ਕਾਰਵਾਈ ਨਹੀਂ ਕਰੀ, ਅੱਜ 4 ਦਿਨ ਹੋ ਗਏ ਨੇ ਤੇ ਕੋਈ ਉਹਨਾਂ ਦਾ ਬੰਦਾ ਨਹੀਂ ਹਾਲੇ ਤੱਕ ਫੜਿਆ ਜਾ ਰਿਹਾ। ਸਾਨੂੰ ਕਾਰਵਾਈ ਚਾਹੀਦੀ ਹੈ, ਸਾਡੇ ਛੋਟੇ ਛੋਟੇ ਬੱਚੇ ਨੇ ਤੇ ਮੇਰੇ ਘਰ ਵਾਲਿਆਂ ਨੂੰ ਇਨਸਾਫ ਚਾਹੀਦਾ ਜੀ।
ਚੰਗਾਲੀ ਕਦੀਮ ਵਿੱਚ ਥਾਣਾ ਮੱਲਾਂਵਾਲਾ ਵਿੱਚ ਜਿਹੜੀ ਇੱਕ ਸੀਸੀਟੀਵੀ ਫੁਟੇਜ ਆਈ ਸੀ, ਇਸ ਮਾਮਲੇ ਨੂੰ ਬਹੁਤ ਹੀ ਗੰਭੀਰਤਾ ਨਾਲ ਲੈ ਕੇ ਮਾਨਯੋਗ ਐਸਐਸਪੀ Firozpur ਸੌਮਿਆ ਮਿਸ਼ਰਾ ਜੀ ਨੇ ਅੱਡ ਅੱਡ ਟੀਮਾਂ ਬਣਾਈ ਸੀਗੀਆਂ। ਡੀਐਸਪੀ ਗੁਰਦੀਪ ਜੀ ਦੀ ਟੀਮ ਤੇ ਡੀਐਸਪੀ ਬਲਕਾਰ ਜੀ ਸੀਆਈਏ ਇੰਚਾਰਜ ਦੀ ਟੀਮ। ਆਹ ਦੋਵਾਂ ਟੀਮ ਨੇ ਇਹ ਜਿਹੜਾ ਮਸਲਾ ਹੈਗਾ ਇਹਨੂੰ ਟਰੇਸ ਕੀਤਾ ਤੇ ਜਿਹੜੇ ਮੁੱਖ ਦੋਸ਼ੀ ਸੀਗੇ, ਨਾਲ ਉਹਦਾ ਜਿਹੜਾ ਸਾਥੀ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਜਿਹੜਾ ਗੱਡੀਆਂ ਉੱਥੇ ਯੂਜ਼ ਹੋਈ ਸੀਗੀਆਂ, ਉਹ ਗੱਡੀਆਂ ਵੀ ਜਿਹੜੀ ਹੈਗੀ ਉਹ ਟਰੇਸ ਕਰਕੇ ਰਿਕਵਰ ਕੀਤਾ ਹੈਗਾ। ਤੇ ਨਾਲ ਜਿਹੜਾ ਹੈਗਾ ਇਸ ਮਸਲੇ ਵਿੱਚ ਪਰਚਾ ਨੰਬਰ 65/24 ਥਾਣਾ ਮੱਲਾਂਵਾਲਾ ਵਿੱਚ ਵੀ ਦਰਜ ਕੀਤਾ ਗਿਆ।
ਰਿਕਵਰ ਕਰ ਲਈਆਂ?
ਧੰਨਵਾਦ।
ਤੇ ਕਿੰਨੇ ਸਰ ਗ੍ਰਿਫਤਾਰ ਪਾ ਲਏ?
ਗ੍ਰਿਫਤਾਰ ਹੁਣ ਦੋ ਆ।
ਦੋ ਜਣੇ ਗ੍ਰਿਫਤਾਰੀ ਪਾ ਲਏ, ਬਾਕੀ ਤਫਤੀਸ਼?
ਜੀ। ਜੋ ਮੇਨ ਦੋਸ਼ੀ ਹੈਗੇ, ਜੋ ਸਭ ਤੋਂ ਮੇਨ ਸੀਗੇ, ਉਹਨੂੰ ਗ੍ਰਿਫਤਾਰ ਕਰ ਲਿਆ, ਤਫਤੀਸ਼ ਜਾਰੀ ਹੈ।
ਹਾਂਜੀ, ਤਫਤੀਸ਼ ਜਾਰੀ।
ਜਿਹੜਾ ਹੁਣ ਮੁੱਢਲੀ ਤਫਤੀਸ਼ ਵਿੱਚ ਆ ਗੱਲ ਸਾਹਮਣੇ ਹੈ ਕਿ ਪੈਸੋਂ ਦਾ ਰੌਲਾ ਸੀ, ਪੈਸੋਂ ਦਾ ਲੈਣ ਦੇਣ ਦਾ ਰੌਲਾ ਸੀ।
ਉਹਨੂੰ ਲੈ ਕੇ ਕੁੱਟਮਾਰ ਹੋਈ?
ਜੀ।